ਫਟਿਆ ਨਾ, ਫਟਿਆ ਨਾ।
ਪੈਂਚਰ ਹੋ ਗਈ ਗੱਡੀ।
ਉਹ ਫਟਿਆ, ਤੀਆ ਟਾਇਰ ਫਟਿਆ।
ਟਾਇਰ ਫਟ ਗਿਆ, ਗੱਡੀ ਦਾ ਟਾਇਰ ਫਟ ਗਿਆ, ਉਹ ਟਾਇਰ।
ਤੋ ਦਰਸ਼ਕੋ, ਅੱਜ ਤੁਹਾਡੀ ਗੱਡੀ ਦੇ ਬਾਰੇ ਚ ਅਸੀਂ ਗੱਲ ਕਰਨ ਜਾ ਰਹੇ ਹਾਂ। ਜੇ ਤੁਸੀਂ ਜਾ ਰਹੇ ਹੋ ਜੰਮੂ ਦੇ ਨਰਵਾਲ ਇਲਾਕੇ ਦੇ ਵਿੱਚ, ਇੱਕ ਸੋਹਣੀ ਸਮਾਰਟ ਸਿਟੀ ਵਾਲੇ ਇਲਾਕੇ ਦੇ ਵਿੱਚ, ਤਾਂ ਤੁਹਾਡੀ ਗੱਡੀ ਦਾ ਫਟੇਗਾ ਟਾਇਰ, ਇਹ ਪੱਕੀ ਗੱਲ ਹੈ। ਤੁਹਾਨੂੰ ਦੱਸ ਰਹੇ ਹਾਂ ਨਾਲ ਦੇ ਨਾਲ ਤਸਵੀਰਾਂ ਵੀ। ਟ੍ਰੈਫਿਕ ਪੁਲਿਸ ਵਾਲੇ ਜ਼ਰੂਰ ਉਸ ਖੱਡੇ ਦੇ ਅੱਗੇ ਤਾਂ ਖੜੇ ਨੇ, ਪਰ ਉਸ ਖੱਡੇ ਤੋਂ ਤੁਹਾਡੀ ਗੱਡੀ ਨੂੰ ਹਨੇਰੇ ਵੇਲੇ ਕੋਈ ਨਹੀਂ ਬਚਾ ਸਕਦਾ। ਜੀ ਹਾਂ, ਤੁਸੀਂ ਜੇਕਰ ਨਰਵਾਲ ਦੇ ਪਾਸਪੋਰਟ ਆਫਿਸ ਵਾਲੀ ਸਾਈਡ ਜਾਂ ਫਿਰ ਆਰਟੀਓ ਆਫਿਸ ਵਾਲੀ ਸਾਈਡ ਮੇਨ ਰੋਡ ਤੋਂ ਅੰਦਰ ਨੂੰ ਟਰਨ ਯਾਰਡ ਵਾਲੀ ਸਾਈਡ ਕਰਦੇ ਹੋ, ਤਾਂ ਆਪਣੀ ਗੱਡੀ ਨੂੰ ਬੜੇ ਸੇਫਲੀ ਉੱਥੋਂ ਟਰਨ ਕਰਨਾ, ਕਿਉਂਕਿ ਉਸ ਗੱਡੀ ਦਾ ਟਾਇਰ ਫਟ ਸਕਦਾ ਹੈ। ਅੱਗੇ ਇੱਕ ਬਹੁਤ ਵੱਡਾ ਖੱਡਾ ਹੈ, ਤੁਸੀਂ ਤਸਵੀਰਾਂ ਦੇ ਵਿੱਚ ਵੀ ਨਾਲ ਦੇ ਨਾਲ ਦੇਖ ਰਹੇ ਹੋ। ਇਹ ਸਿਰਫ ਤੇ ਸਿਰਫ ਵੀਡੀਓ ਬਣਾਉਣ ਦਾ ਮਕਸਦ ਤੁਹਾਨੂੰ ਜਗਾਉਣਾ ਹੈ, ਕਿਉਂਕਿ ਜੰਮੂ ਦੀ ਸਮਾਰਟ ਸਿਟੀ ਇਤਨੀ ਜ਼ਬਰਦਸਤ ਹੋ ਗਈ ਹੈ ਕਿ ਜੈਸੇ ਹੀ ਤੁਸੀਂ ਉਸ ਜਗ੍ਹਾ ਤੋਂ ਨਿਕਲਦੇ ਹੋ ਤੇ ਤੁਹਾਡੀ ਗੱਡੀ ਦੇ ਵਿੱਚ ਨਵੇਂ ਟਾਇਰ ਲਗਾਉਣੇ ਪੈ ਜਾਣਗੇ। ਤੋ ਸਮਾਰਟ ਗੱਡੀ ਵੀ ਸਮਾਰਟ, ਤੁਸੀਂ ਵੀ ਸਮਾਰਟ, ਤੇ ਫਿਰ ਟਾਇਰ ਵੀ ਸਮਾਰਟ ਹੋ ਜਾਣਗੇ। ਤੋ ਇਸ ਕਰਕੇ ਜੰਮੂ ਮਿਊਨਿਸਪਲ ਕਾਰਪੋਰੇਸ਼ਨ ਦੇ ਵੱਲੋਂ ਉੱਥੇ ਜੋ ਨਾਲਾ ਹੈ, ਉਸ ਨਾਲੇ ਦੇ ਉੱਪਰ ਲੱਗੇ ਹੋਏ ਢੱਕਣ, ਪੁਲਿਸ ਅਧਿਕਾਰੀ ਉਸ ਢੱਕਣ ਦੇ ਜਗ੍ਹਾ ਤੇ ਕੰਮ ਕਰ ਰਹੇ ਨੇ ਔਰ ਉਸ ਢੱਕਣ ਨਾ ਹੋਣ ਕਰਕੇ ਉੱਥੇ ਵਿੱਚ ਡਿੱਗਣ ਵਾਲੇ ਸਕੂਟਰ, ਮੋਟਰਸਾਈਕਲ ਜਾਂ ਗੱਡੀਆਂ ਫਸਣ ਵਾਲੀਆਂ ਨੂੰ ਰੋਕ ਰਹੇ ਨੇ। ਤੋ ਹੁਣ ਪੁਲਿਸ ਦੀ ਡਿਊਟੀ ਢੱਕਣ ਦੇ ਉੱਤੇ ਕੰਮ ਕਰਨ ਵਾਲੀ ਆ ਗਈ ਹੈ, ਜਦ ਕਿ ਪੁਲਿਸ ਦਾ ਕੰਮ ਸੀ ਗੱਡੀਆਂ ਨੂੰ ਸਮੂਥਲੀ ਉੱਥੋਂ ਇੱਧਰ ਦੀ ਉੱਧਰ ਲੈ ਕੇ ਜਾਣਾ। ਪੁਲਿਸ ਵਾਲਿਆਂ ਨੇ, ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਵੀ, ਉਸ ਖੱਡੇ ਦੇ ਵਿੱਚ ਲੱਕੜਾਂ ਪਾਈਆਂ ਹੋਈਆਂ ਨੇ। ਲੱਕੜਾਂ ਪਾ ਕੇ ਉਹ ਸਿਰਫ ਡਰਾਈਵਰਾਂ ਨੂੰ ਇਹ ਦੱਸ ਰਹੇ ਨੇ ਕਿ ਗੱਡੀ ਕਿਤੇ ਇਸ ਦੇ ਵਿੱਚ ਨਾ ਵਾੜ ਦਿਓ, ਲੇਕਿਨ ਫਿਰ ਵੀ ਟਾਇਰ ਫਟ ਰਹੇ ਨੇ।
ਕਾਰ ਦਾ ਟਾਇਰ ਫਟਿਆ, ਸਾਡੇ ਦੇਖਦੇ ਹੀ ਦੇਖਦੇ ਇੱਕ ਕਾਰ ਜਦੋਂ ਉਸ ਦੇ ਵਿੱਚੋਂ ਨਿਕਲੀ, ਪੁਲਿਸ ਅਧਿਕਾਰੀ ਦੇ ਨਾਲ ਅਸੀਂ ਜਸਟ ਗੱਲ ਹੀ ਕਰ ਰਹੇ ਸੀ ਕਿ ਇੱਕ ਕਾਰ ਦਾ ਇੱਕਦਮ ਤੋਂ ਟਾਇਰ ਫਟ ਗਿਆ। ਤਸਵੀਰਾਂ ਵੀ ਨਾਲ ਦੇ ਨਾਲ ਦੇਖ ਰਹੇ ਹੋ ਔਰ ਆਵਾਜ਼ਾਂ ਵੀ ਟਾਇਰ ਫਟਣ ਦੀਆਂ ਤੁਸੀਂ ਸੁਣ ਹੀ ਲਈਆਂ ਨੇ। ਔਰ ਇਹ ਹਾਲਾਤ ਨੇ ਇਸ ਵੇਲੇ ਜੰਮੂ ਸਮਾਰਟ ਸਿਟੀ ਦੇ ਨਰਵਾਲ ਇਲਾਕੇ ਦੇ ਵਿੱਚ। ਫਿਰ ਤੋਂ ਤੁਹਾਨੂੰ ਦੱਸ ਦਈਏ, ਜੇਕਰ ਤੁਸੀਂ ਪਾਸਪੋਰਟ ਆਫਿਸ ਜਾਣਾ ਹੈ, ਆਰਟੀਓ ਆਫਿਸ ਜਾਣਾ ਹੈ ਜਾਂ ਉਸ ਯਾਰਡ ਦੇ ਵਿੱਚ ਜਾਣਾ ਹੈ, ਉਸ ਲਾਈਨ ਦੇ ਵਿੱਚ ਵੜਨਾ ਹੈ ਜਾਂ ਅੰਦਰੋਂ ਬਾਹਰ ਨਿਕਲਣਾ ਹੈ, ਖੱਡਾ ਇੱਕ ਨਹੀਂ, ਖੱਡੇ ਤਿੰਨ ਹਨ ਉੱਥੇ। ਜੇ ਤੁਸੀਂ ਅੰਦਰ ਵੜਦੇ ਹੋ ਤਾਂ ਵੀ ਤੁਹਾਡੀ ਗੱਡੀ ਉਹਦੇ ਵਿੱਚ ਡਿੱਗ ਸਕਦੀ ਹੈ। ਜੇ ਅੰਦਰੋਂ ਤੁਸੀਂ ਬਾਹਰ ਆਓਗੇ ਤਾਂ ਵੀ ਉੱਥੇ ਇੱਕ ਬਹੁਤ ਵੱਡਾ ਖੱਡਾ ਹੈ। ਫਿਲਹਾਲ ਉਸ ਖੱਡੇ ਦੇ ਉੱਪਰ ਇੱਕ ਉਹਨਾਂ ਨੇ ਆਪਣਾ ਬੈਰੀਕੇਡ ਤਾਂ ਰੱਖਿਆ ਹੋਇਆ ਹੈ, ਪਰ ਬੈਰੀਕੇਡ ਵੀ ਇੰਨਾ ਕਾਰਗਰ ਨਹੀਂ ਕਿ ਕਿਤੇ ਨਾ ਕਿਤੇ ਕੋਈ ਗੱਡੀ ਜਿਹੜੀ ਹੈ ਉਹਦੇ ਵਿੱਚੋਂ ਨਿਕਲ ਕੇ ਫਸ ਸਕਦੀ ਹੈ ਔਰ ਉਸਦਾ ਟਾਇਰ ਤੱਕ ਫਟ ਸਕਦਾ ਔਰ ਵੱਡਾ ਨੁਕਸਾਨ ਹੋ ਸਕਦਾ। ਇਹ ਤਾਂ ਕੀਤੀ ਚਾਰ ਵੀਲਰ, ਫੋਰ ਵੀਲਰ ਗੱਡੀਆਂ ਦੀ ਗੱਲ। ਹੁਣ ਸੋਚੋ, ਇੱਕ ਵੀਡੀਓ ਤੁਸੀਂ ਵਿੱਚ ਦੇਖ ਰਹੇ ਹੋ ਕਿ ਇੱਕ ਸਕੂਟੀ ਵਾਲਾ ਉਹਦੇ ਖੱਡੇ ਦੇ ਵਿੱਚ ਡਿੱਗਦੇ ਡਿੱਗਦੇ ਬਚਿਆ। ਉਸਨੇ ਅਗਰ ਖੱਡਾ ਨਾ ਦੇਖਿਆ ਹੁੰਦਾ ਤਾਂ ਸ਼ਾਇਦ ਉਹਦੀ ਸਕੂਟੀ ਉਹਦੇ ਵਿੱਚ ਜਾ ਸਕਦੀ ਸੀ। ਫਿਰ ਸੋਚੋ ਕਿ ਜਿਸ ਐਂਗਲ ਦੇ ਨਾਲ ਗੱਡੀ ਦਾ ਟਾਇਰ ਫਟ ਸਕਦਾ ਹੈ, ਉਸ ਐਂਗਲ ਦੇ ਨਾਲ ਸਕੂਟੀ ਵਾਲੇ ਨੂੰ ਕਿੰਨਾ ਨੁਕਸਾਨ ਹੋਣਾ ਸੀ ਔਰ ਉਸ ਸਕੂਟੀ ਵਾਲੇ ਦੀ ਜਾਂ ਟੂ ਵੀਲਰ ਕੋਈ ਵੀ ਹੋਵੇ, ਉਹਦੀ ਜਾਨ ਤੱਕ ਜਾ ਸਕਦੀ ਹੈ। ਇਹ ਸਮਾਰਟ ਸਿਟੀ ਔਰ ਜੰਮੂ ਮਿਊਨਿਸਪਲ ਕਾਰਪੋਰੇਸ਼ਨ ਨੂੰ ਥੋੜਾ ਜਿਹਾ ਆਪਣਾ ਧਿਆਨ ਇਸ ਪਾਸੇ ਦੇਣਾ ਜ਼ਰੂਰੀ ਹੈ। ਵੈਸੇ ਕਹਿਣ ਦੀਆਂ ਗੱਲਾਂ ਨੇ, ਪਤਾ ਨਹੀਂ ਦੇਣਗੇ ਜਾਂ ਨਹੀਂ। ਹਾਂ, ਜੇਕਰ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓਗੇ, ਇਹ ਜੰਮੂ ਮਿਊਨਿਸਪਲ ਕਾਰਪੋਰੇਸ਼ਨ ਤੱਕ ਪਹੁੰਚ ਜਾਏ ਜਾਂ ਸਮਾਰਟ ਸਿਟੀ ਲਿਮਟਿਡ ਵਾਲਿਆਂ ਤੱਕ ਪਹੁੰਚ ਜਾਏ, ਤਾਂ ਹੋ ਸਕਦਾ ਹੈ ਕਿ ਇਹਨਾਂ ਖੱਡਿਆਂ ਦਾ ਕੋਈ ਪੱਕਾ ਇਲਾਜ ਕੀਤਾ ਜਾਏ। ਪੁਲਿਸ ਵਾਲਿਆਂ ਦਾ ਕਹਿਣਾ ਹੈ ਕਿ ਇਹਦੇ ਉੱਤੇ, ਖੱਡੇ ਦੇ ਉੱਤੇ ਢੱਕਣ ਤਾਂ ਲਾਏ ਗਏ, ਲੇਕਿਨ ਉਹਨਾਂ ਢੱਕਣਾਂ ਨੂੰ ਕਿਹਾ ਜਾ ਰਿਹਾ ਹੈ ਕਿ ਚੋਰ ਚੁੱਕ ਕੇ ਲੈ ਜਾਂਦੇ। ਯਾਰ, ਏਡੇ ਮਾੜੇ ਹਾਲਾਤ ਨੇ ਕਿ ਉਸ ਚੌਕ ਦੇ ਵਿੱਚੋਂ ਚੋਰ ਜਿਹੜੇ ਨੇ ਉਹ ਮਿਊਨਿਸਪੈਲਿਟੀ ਦੇ ਢੱਕਣ ਤੱਕ ਚੁੱਕ ਕੇ ਲੈ ਜਾ ਰਹੇ ਨੇ। ਕਾਹਦੀ ਸਮਾਰਟ ਸਿਟੀ? ਤੋ ਸਮਾਰਟ ਸਿਟੀ ਨੂੰ ਸਮਾਰਟ ਬਣਾਉਣ ਦੇ ਲਈ ਸਮਾਰਟ ਵਰਕ ਕਰਨਾ ਪਏਗਾ। ਸਭ ਤੋਂ ਪਹਿਲੀ ਗੱਲ ਕਿ ਜੇ ਨਾਲਾ ਤੁਸੀਂ ਉੱਥੋਂ ਨਿਕਲ ਕੇ ਜਾ ਰਿਹਾ ਹੈ ਤਾਂ ਤੁਸੀਂ ਉਸ ਨਾਲੇ ਦਾ ਢੱਕਣ ਸੜਕ ਦੇ ਸੈਂਟਰ ਦੇ ਵਿੱਚ ਕਿਉਂ ਰੱਖਿਆ ਹੋਇਆ ਹੈ? ਥੋੜਾ ਅੱਗੇ ਜਾਂ ਥੋੜਾ ਪਿੱਛੇ ਵੀ ਹੋ ਸਕਦਾ ਸੀ, ਜਾਂ ਫਿਰ ਜੋ ਡਾਈਵਰਜਨ ਹੈ ਉਸ ਡਾਈਵਰਜਨ ਵਾਲੀ ਜਗ੍ਹਾ ਤੇ ਵੀ ਹੋ ਸਕਦਾ ਸੀ। ਫਿਰ ਵੀ ਜੇਕਰ ਤੁਸੀਂ ਇਹ ਢੱਕਣ ਲਗਾਏ ਨੇ ਤਾਂ ਅਗਲੀ ਵਾਰ ਐਸੇ ਢੱਕਣ ਲਗਾਣਾ ਕਿ ਕਮ ਸੇ ਕਮ ਚੋਰ ਨਾ ਲੈ ਕੇ ਜਾ ਸਕੇ। ਤੋ ਨਰਵਾਲ ਆਰਟੀਓ ਆਫਿਸ, ਪਾਸਪੋਰਟ ਆਫਿਸ ਜਾਂ ਉਸ ਲੇਨ ਦੇ ਵਿੱਚ ਵੜਨ ਵਾਲੇ ਕੋਈ ਵੀ ਗੱਡੀ ਚਾਲਕ, ਭਾਵੇਂ ਉਹ ਵੱਡੀ ਗੱਡੀ ਹੋਵੇ, ਭਾਵੇਂ ਛੋਟੀ ਹੋਵੇ, ਭਾਵੇਂ ਟੂ ਵੀਲਰ ਹੋਵੇ, ਧਿਆਨ ਦੇ ਨਾਲ ਆਪਣੀ ਗੱਡੀ ਨੂੰ ਉੱਥੇ ਲੈ ਕੇ ਜਾਣਾ, ਨਹੀਂ ਤਾਂ ਤੁਹਾਡੀ ਗੱਡੀ ਦਾ ਤਾਂ ਨੁਕਸਾਨ ਹੋਏਗਾ ਹੀ ਹੋਏਗਾ। ਜੇਕਰ ਕਿਤੇ ਟੂ ਵੀਲਰ ਹੈ ਤਾਂ ਜਾਨ ਦਾ ਨੁਕਸਾਨ ਵੀ ਹੋ ਸਕਦਾ ਹੈ। ਫਿਰ ਉਸ ਦੀ ਜ਼ਿੰਮੇਵਾਰੀ ਕੌਣ ਲਏਗਾ, ਇਹ ਤਾਂ ਅਸੀਂ ਕੁਝ ਨਹੀਂ ਕਹਿ ਸਕਦੇ, ਕਿਉਂਕਿ ਮਿਊਨਿਸਪੈਲਿਟੀ ਵਾਲੇ ਆਪਣੇ ਦਫ਼ਤਰ ਬੈਠੇ ਨੇ, ਸਮਾਰਟ ਸਿਟੀ ਵਾਲੇ ਆਪਣੇ ਦਫ਼ਤਰ ਬੈਠੇ ਨੇ। ਤਾਂ ਤੁਸੀਂ ਆਪਣੀ ਜਾਨ ਦਾ ਖਿਆਲ ਜਿਹੜਾ ਹੈ ਉਹ ਆਪ ਰੱਖਣਾ ਹੈ। ਤਾਂ ਦੇਖਦੇ ਰਹੋ AAPSI SAANJH TV ਤੇ ਇਹੋ ਜਿਹੇ ਖੱਡਿਆਂ ਦੇ ਕੋਲੋਂ ਬਚੋ ਤੇ ਆਪਣੇ ਟਾਇਰਾਂ ਨੂੰ ਫਟਣ ਤੋਂ ਬਚਾਓ। ਧੰਨਵਾਦ ਜੀ।
ਉਹ ਵੜ ਗਈ, ਉਹ ਪੈਂਚਰ ਹੋ ਗਈ ਗੱਡੀ।
ਉਹ ਫਟ ਗਿਆ, ਤੀਆ ਟਾਇਰ ਫਟਿਆ।
ਟਾਇਰ ਫਟ ਗਿਆ ਗੱਡੀ ਦਾ, ਟਾਇਰ ਫਟ ਗਿਆ, ਉਹ ਟਾਇਰ ਫਟ ਗਿਆ ਗੱਡੀ ਦਾ, ਉਹ ਫਟ ਗਿਆ ਟਾਇਰ।
ਕਿਆ ਉਹਨੇ ਜਾਣਾ ਉਹ ਆਓ ਧਿਆਨ ਲਾਣੇ ਚਾਹੀਦੇ ਕਿਆ ਉਹ ਇਹ।